ਸੋਲਿਡ ਵੇਸਟ treatment ਪਲਾਂਟ ਵਿੱਚ ਅਸੀਂ ਖੜੇ ਹਾਂ, ਤੁਹਾਨੂੰ ਤਸਵੀਰਾਂ ਦਿਖਾ ਦਈਏ। ਇਹ ਤਸਵੀਰਾਂ ਬਠਿੰਡਾ ਦੇ ਆਈਟੀਆਈ ਚੌਕ ਤੋਂ ਅੱਗੇ ਸਾਈਡ ਤੇ ਜਿਹੜਾ ਹੈਗਾ ਨਗਰ ਨਿਗਮ ਦੇ ਥਾਂ ਤੇ ਬਣਾਈ ਗਈ ਸੀ, ਪਰੰਤੂ ਇੱਥੇ ਲੋਕਾਂ ਨੂੰ ਇਸ ਕਚਰਾ ਪਲਾਂਟ ਤੋਂ ਕਾਫੀ ਜ਼ਿਆਦਾ ਪਰੇਸ਼ਾਨੀਆਂ ਆ ਰਹੀਆਂ ਸੀ, ਦਿੱਕਤਾਂ ਆ ਰਹੀਆਂ ਸੀ। ਲੋਕਾਂ ਦੀ ਸ਼ਿਕਾਇਤ ਸੀ ਵੀ ਇਹ ਜਿਹੜਾ ਹੈਗਾ ਟ੍ਰੀਟਮੈਂਟ ਜਿਹੜਾ ਪਲਾਂਟ ਜਿਹੜਾ ਹੈਗਾ, ਸੋਲਿਡ treatment ਪਲਾਂਟ ਜਿਹੜਾ ਹੈਗਾ, ਇਹਨੂੰ ਇੱਥੋਂ ਚੱਕਿਆ ਜਾਵੇ, ਕਿਉਂਕਿ ਲੋਕਾਂ ਦੇ ਮੁਤਾਬਕ ਜਦੋਂ ਵੀ ਹਵਾ ਚੱਲਦੀ ਸੀ ਤੇ ਆਸੇ-ਪਾਸੇ ਜਿਹੜੇ ਲੋਕ ਜਿਹੜੇ ਰਹਿੰਦੇ ਹੈਗੇ ਸੀ, ਉਹਨਾਂ ਨੂੰ ਸਮੈਲ ਆਉਂਦੀ ਸੀ ਤੇ ਸਕਿਨ ਦੀ ਉਹਨਾਂ ਨੂੰ ਪ੍ਰੋਬਲਮ ਹੁੰਦੀ ਸੀ। ਹੁਣ ਨਗਰ ਨਿਗਮ ਦੇ ਤਰਫੋਂ, ਕੰਪਨੀ ਦੇ ਤਰਫੋਂ ਇੱਕ ਠੇਕਾ ਕੀਤਾ ਗਿਆ ਹੈਗਾ, ਇਹ ਸਾਰੇ ਕਚਰੇ ਪਲਾਂਟ ਨੂੰ ਇੱਥੋਂ ਚੱਕਿਆ ਜਾ ਰਿਹਾ ਤੇ ਇਹਨੂੰ ਨਸ਼ਟ ਕੀਤਾ ਜਾ ਰਿਹਾ। ਵੱਖ-ਵੱਖ ਤਰੀਕਿਆਂ ਨਾਲ ਨਸ਼ਟ ਕੀਤਾ ਜਾ ਰਿਹਾ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕੂੜੇ ਨੂੰ ਅੱਡ ਕਰਕੇ ਉਹਦੀ ਮਿੱਟੀ ਬਣਾਈ ਜਾ ਰਹੀ ਹੈ, ਮਿੱਟੀ ਤੋਂ ਖਾਦ ਬਣਾਈ ਜਾ ਰਹੀ ਹੈ। ਜਿਹੜੀ ਰਾਖ ਬਚ ਜੂਗੀ ਉਹਨੂੰ ਸੀਮਿੰਟ ਫੈਕਟਰੀ 'ਚ ਭੇਜਿਆ ਜਾਵੇਗਾ। ਇਹ ਜਿੰਨਾ ਵੀ ਤੁਸੀਂ ਡੰਪ ਦੇਖ ਰਹੇ ਹੋ ਤਸਵੀਰਾਂ ਦੇ ਵਿੱਚ, ਇਹ ਸਾਰਾ ਪੂਰਾ ਸਾਫ਼ ਕੀਤਾ ਜਾਵੇਗਾ ਤੇ ਲੋਕਾਂ ਨੂੰ ਜਿਹੜੀ ਦਿੱਕਤਾਂ ਆ ਰਹੀਆਂ ਸੀ ਖਾਸ ਤੌਰ ਤੇ ਇਸ ਕਚਰਾ ਪਲਾਂਟ ਤੋਂ ਵੀ ਉਹਨਾਂ ਨੂੰ ਪਰੇਸ਼ਾਨੀ ਆ ਰਹੀਆਂ, ਉਹ ਪਰੇਸ਼ਾਨੀ ਹੁਣ ਦੂਰ ਕੀਤਾ ਜਾ ਰਿਹਾ ਹੈਗਾ। ਕਾਫੀ ਹੱਦ ਤੱਕ ਜਿਹੜਾ ਹੈਗਾ ਸੌ ਦੇ ਵਿੱਚੋਂ ਸੱਤਰ ਪਰਸੈਂਟ ਜਿਹੜਾ ਹੈਗਾ ਜਿਹੜਾ ਕਿ ਕੰਮ ਪੂਰਾ ਹੋ ਚੁੱਕਿਆ ਤੇ ਤੀਹ ਪਰਸੈਂਟ ਜਿਹੜਾ ਹੈਗਾ ਕੰਮ ਹਾਲੇ ਰਹਿ ਗਿਆ ਹੈਗਾ ਤੇ ਥੋੜ੍ਹੇ ਦਿਨਾਂ ਵਿੱਚ ਇਹ ਪੂਰਾ ਮੈਦਾਨ ਸਾਫ਼ ਕਰ ਦਿੱਤਾ ਜਾਵੇਗਾ। ਜਿਹੜੀ ਇਸ ਵੇਸਟ ਜਿਹੜਾ ਹੈਗਾ ਕਚਰਾ ਪਲਾਂਟ, ਜਿਹੜੀ ਖਾਦ ਜਿਹੜੀ ਹੈਗੀ ਆ ਬਣਨੀ ਹੈਗੀ ਆ ਜਾਂ ਮਿੱਟੀ ਬਣਨੀ ਹੈਗੀ ਹੈ, ਉਹਦਾ ਕੰਮ ਪੂਰੀ ਜ਼ੋਰਾਂ ਸ਼ੋਰਾਂ 'ਤੇ ਚੱਲ ਰਿਹਾ ਹੈਗਾ। ਤੇ ਇੱਥੋਂ ਇੱਕ ਤਰ੍ਹਾਂ ਦੇ ਲੋਕਾਂ ਨੂੰ ਜਿਹੜੀ ਹੈਗੀ ਆ ਜਿਹੜੀ ਪਰੇਸ਼ਾਨੀਆਂ ਆ ਰਹੀਆਂ ਸੀ ਆਸੇ-ਪਾਸੇ ਲੋਕਾਂ ਨੂੰ ਕੂੜੇ ਤੋਂ ਪਰੇਸ਼ਾਨੀਆਂ ਸੀ, ਉਸ ਤੋਂ ਨਿਜਾਤ ਮਿਲੇ ਪਾਵੇਗੀ। ਤੇ ਕੰਮ ਜਿਹੜਾ ਹੈਗਾ ਕਾਫੀ ਜੰਗੀ ਪੱਧਰ 'ਤੇ ਚੱਲ ਰਿਹਾ ਹੈਗਾ ਤੇ ਅਧਿਕਾਰੀ ਵੀ ਹੈਗੇ ਆ ਦਿਨ ਰਾਤ ਲੱਗੇ ਹੋਏ ਆ ਤੇ ਲੋਕਾਂ ਦੀ ਸਮੱਸਿਆ ਨੂੰ ਦੇਖਦੇ ਹੋਏ ਇਹ ਜਿਹੜਾ ਪਲਾਂਟ ਜਿਹੜਾ ਹੈਗਾ ਕੰਮ ਕੀਤਾ ਜਾ ਰਿਹਾ ਤੇ ਪਲਾਂਟ ਨੂੰ ਪੂਰੀ ਤਰ੍ਹਾਂ ਤੇ ਖਤਮ ਕੀਤਾ ਜਾਵੇਗਾ।
ਨਗਰ ਨਿਗਮ ਬਠਿੰਡਾ ਨੇ ਜਿਹੜਾ ਉੱਥੇ ਕਚਰਾ ਪਲਾਂਟ ਦੇ ਵਿੱਚ ਕੂੜੇ ਦਾ ਪਹਾੜ ਬਣਿਆ ਹੋਇਆ ਸੀ, ਡੰਪ ਬਣਿਆ ਹੋਇਆ ਸੀਗਾ, ਲਗਭਗ ਤਿੰਨ ਲੱਖ ਕਿਊਸਿਕ ਸੀਗਾ ਉਹ ਕਚਰਾ। ਉਸ ਕਚਰੇ ਨੂੰ ਅਲੱਗ-ਅਲੱਗ ਪਲਾਸਟਿਕ ਬਾਹਰ ਕੱਢ ਕੇ, ਮਿੱਟੀ ਅਲੱਗ ਕਰਕੇ ਅਤੇ ਸਾਰਾ ਉੱਥੇ ਜੋ ਉਸ ਇਲਾਕੇ ਦੇ ਲੋਕਾਂ ਨੂੰ, ਜਿਵੇਂ ਭਾਈ ਮਤੀ ਦਾਸ ਨਗਰ, ਹਰਬੰਸ ਨਗਰ, ਨਛੱਤਰ ਨਗਰ ਅਤੇ ਹੋਰ ਜਿਹੜੇ ਇਲਾਕੇ ਉਹਨਾਂ ਦੇ ਨਾਲ ਲੱਗਦੇ ਸੀ, ਉੱਥੇ ਦੇ ਲੋਕਾਂ ਦੀ ਬਹੁਤ ਵੱਡੀ ਸਮੱਸਿਆ ਸੀ। ਲੋਕਾਂ ਦੀ ਸ਼ਿਕਾਇਤ ਸੀ ਵੀ ਉੱਥੇ ਦੁਰਗੰਧ ਆਉਂਦੀ ਹੈ, ਸਮੈਲ ਆਉਂਦੀ ਹੈ। ਉਸ ਨੂੰ ਦੂਰ ਕਰਦੇ ਹੋਏ ਨਗਰ ਨਿਗਮ ਨੇ ਉਹ ਉਪਰਾਲਾ ਕੀਤਾ ਔਰ ਹੁਣ ਮੈਂ ਸਮਝਦਾ ਵੀ ਉੱਥੇ ਦੇ ਲੋਕਾਂ ਨੂੰ ਇਸ ਤਰ੍ਹਾਂ ਦੀ ਸ਼ਿਕਾਇਤ ਹੁਣ ਕਦੇ ਵੀ ਨਹੀਂ ਆਏਗੀ।
ਕਿੰਨੇ ਕੁ ਪਰਸੈਂਟ ਹੋ ਗਿਆ ਜੀ ਉਹ ਜੀ?
ਉਹ ਲਗਭਗ ਸੱਤਰ ਪਰਸੈਂਟ ਹੋ ਚੁੱਕਿਆ ਔਰ ਤੀਹ ਪਰਸੈਂਟ ਰਹਿ ਗਿਆ, ਉਹ ਵੀ ਜਲਦੀ ਸਾਫ਼ ਕਰ ਦਾਂਗੇ।
ਕੀ ਉੱਥੇ ਕੋਈ ਮਸ਼ੀਨਾਂ ਮਸ਼ੀਨਾਂ ਵੱਡੀਆਂ ਲਾਈ ਗਈਆਂ ਜੀ?
ਹਾਂ, ਉੱਥੇ ਜੇ ਸੀ ਬੀ ਲੱਗੀਆਂ, ਹੋਰ ਮਸ਼ੀਨਾਂ ਲੱਗੀਆਂ, ਉੱਥੇ ਸਪੈਸ਼ਲ ਸਟਾਫ ਦੀ ਡਿਊਟੀ ਲਾਈ ਹੈ ਤਾਂ ਕਿ ਉਸ ਨੂੰ ਚੰਗੀ ਦੇਖ ਰੇਖ ਦੇ ਵਿੱਚ ਸਾਫ਼ ਕਰਨ ਉਹਨਾਂ ਨੂੰ।
ਹੂੰ ਅੱਛਾ, ਜੇ ਜੇ ਗੱਲ ਕਰੀਏ ਉਹ ਸਾਰੇ ਕੂੜੇ ਕੀ ਬਣਾਇਆ ਕੀ ਜਾ ਰਿਹਾ ਜੀ?
ਜਿਹੜਾ ਤਾਂ ਖਾਦ ਦੇ ਕੰਮ ਆਊਗਾ ਉਹ ਖਾਦ ਉਹਦੀ ਬਣ ਜੂਗੀ ਅਤੇ ਜਿਹੜਾ ਪਲਾਸਟਿਕ ਹੋਊਗਾ ਉਹ ਅਲੱਗ ਕੰਮ ਆ ਜੂਗਾ, ਬਾਕੀ ਮਿੱਟੀ ਉੱਥੇ ਵਿਛਾ ਦਿੱਤੀ ਜਾਊਗੀ।
ਹੂੰ ਵੀ ਕਹਿੰਦਾ ਹੁਣ ਲੋਕਾਂ ਦੀ ਸਮੱਸਿਆ ਸੀ ਵੱਡੀ ਵੀ ਉੱਥੇ ਉਹ ਸਾਰੀ ਹੁਣ ਕੋਈ ਦਿੱਕਤ ਨਹੀਂ ਆਵੇਗੀ।
ਸਾਨੂੰ ਪੂਰਨ ਉਮੀਦ ਹੈ ਵੀ ਉਹ ਅੱਗੇ ਤੋਂ ਕਿਸੇ ਭਰਾ ਨੂੰ ਉਸ ਇਲਾਕੇ, ਜਿਹੜੇ ਉੱਥੋਂ ਦੇ ਨਗਰ ਹੈ, ਉਹਨਾਂ ਇਲਾਕੇ ਦੇ ਲੋਕਾਂ ਨੂੰ ਕਿਸੇ ਕਿਸਮ ਦੀ ਕੋਈ ਸਮੱਸਿਆ ਨਹੀਂ ਆਊਗੀ।